ਕੰਮ ਚਾਹੀਦਾ ਕਰ ਦਿਓ ਅੱਜ, ਇਹਨਾਂ ਨੂੰ ਕਹਿ ਦਿਓ ਉਹਨੂੰ ਕਿ ਬਦਲੋ, ਕਿਉਂਕਿ ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਹਾਡਾ ਸਹਿਮਤੀ ਹੈ, ਤੁਹਾਡੇ ਪਰਿਵਾਰ ਦੇ ਉੱਤੇ ਨਹੀਂ ਹੈਗਾ।
ਸਰ, ਉਹ ਬੰਦਾ
ਐਵੇਂ ਨਾ ਵਿਚਾਰ ਆਹ ਰੋਂਡਿਆ ਖੜਾ ਕੱਲ ਕੱਲ ਦੇ ਗਿਆ। ਆਹ ਦੇਖੋ।
ਧਮਕੀਆਂ ਦਿੰਦੇ ਸੀ ਵੀ ਸਿਰ ਤੇ ਆ ਪਰਚਾ ਪੈ ਜਾਣਾ, ਇਹ ਪੈ ਜਾਣਾ।
ਸਰ, ਤੁਸੀਂ ਉਹ ਲਾਈਵ ਉਹ ਲਾਈਵ ਦੇਖੀ।
ਡਰਦੇ ਮਾਰੇ ਚਾਲੀ ਹਜ਼ਾਰ ਰੁਪਏ ਦਿੱਤਾ।
ਨਸ਼ਾ ਵੇਚਣ ਸਰਕਾਰ। ਹਾਂ, ਇੱਧਰ ਇੱਧਰ ਲੈ ਆਉਂਦਾ। ਕਿਹੜੇ ਬੰਦੇ ਸਭ ਪਰਿਵਾਰ ਤਾਂ ਹੀ ਸਾਫ ਜੀ, ਬੰਦੇ ਫੜੇ ਆ ਤਾਂ ਹੀ ਕਹੀਏ ਭਾਜੀ ਆਪਾਂ ਕੋਈ ਉਹਨਾਂ ਨੂੰ ਹੌਸਲਾ ਹੋਵੇ ਤੁਹਾਡੇ ਨਾਲ ਹੈ ਕੋਈ ਬੱਚੇ ਨੂੰ ਦੋ ਘੰਟੇ ਲੇਟ ਕਿਹੜੇ ਫੜੇ ਪਤਾ ਲੱਗ ਜਾਂਦਾ।
ਦੀਆਂ ਸਮੱਸਿਆਵਾਂ ਔਰ ਉਹਦੇ ਵਿੱਚ ਅੱਜ ਮੈਂ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜੀਆਂ ਵੀ ਇਹਨਾਂ ਵੱਲੋਂ ਕੋਈ ਇਨਪੁਟਸ ਦਿੱਤੀਆਂ ਗਈਆਂ ਸਾਨੂੰ ਔਰ ਲਗਾਤਾਰ ਪਹਿਲਾਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਔਰ ਇਸ ਏਰੀਏ ਨੂੰ ਸਪੈਸ਼ਲ ਫੋਕਸ ਕਰਕੇ ਅਸੀਂ ਹਰ ਤਰ੍ਹਾਂ ਦੀ ਨਾਕਾਬੰਦੀ ਕਰਕੇ ਔਰ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਜੇ ਕੋਈ ਮਾੜੇ ਅਨਸਰ ਇੱਥੇ ਘੁੰਮਦੇ ਆ ਜਾਂ ਕੋਈ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ।
ਬਾਅਦ 'ਚ ਕਰ ਲਈ
ਸਰ, ਅੱਜ ਪੁਲਿਸ
ਇਹ ਬਾਂਹ ਪਿੱਛੇ ਕਰਨਾ ਮੇਰੇ ਮੂੰਹ ਮੇਰੇ ਮੂੰਹ ਤੇ ਅੱਗੇ ਆਈ ਨਾ।
ਆ ਦੇਖੋ, ਮੇਰੇ ਦੇਖੋ, ਮੈਂ ਉਹਦਾ ਅੱਗੇ ਫੋਨ ਆ ਆ ਮੁੰਡੇ ਦਾ, ਦੇਖੋ ਉਹਦਾ ਫੋਨ ਆ, ਮੈਂ ਕਿੱਦਾਂ ਕਰਾਂਗਾ?
ਚਲੋ ਕੋਈ ਨਹੀਂ ਯਾਰ, ਕੋਈ ਨਹੀਂ, ਕਰ
ਕੋਈ ਨਹੀਂ ਜੀ, ਅਸੀਂ ਇਹਨਾਂ ਨੂੰ ਖੁਦ ਮਿਲ ਲਿਆ। ਅਗਰ ਕੋਈ ਇਹਨਾਂ ਦੀ ਹੋਈ ਤੇ ਅਸੀਂ ਇਹਨਾਂ ਨਾਲ ਮਿਲ ਕੇ ਸਾਰਾ ਕੁਝ ਇਹ ਮਸਲਾ ਹੱਲ ਹੋਏਗਾ।
ਆਰੋਪ ਹੈ ਕਿ ਨੈਚੁਰਲ ਡੈਥ ਕੋਸ਼ਿਸ਼ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਨੈਚੁਰਲ ਡੈਥ ਪੁਲਿਸ ਨਹੀਂ ਕਰਦੀ, ਇਹ ਡਾਕਟਰ ਹੀ ਕਰਦੇ ਹੁੰਦੇ। ਤੁਹਾਨੂੰ ਇਸ ਗੱਲ ਦਾ ਤੁਹਾਨੂੰ ਮੈਂ ਕਲੀਅਰ ਕਰ ਦਵਾਂ ਕਿ ਉਹ ਬੰਦਾ ਦਾਖਲ ਹੋਇਆ, ਉਸ ਟਾਈਮ ਦਾਖਲ ਹੋਣ ਤੋਂ ਬਾਅਦ ਉਹਨੂੰ ਦੱਸਣਾ ਚਾਹੀਦਾ ਸੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ।
ਪਰਿਵਾਰ ਦਾ ਆਰੋਪ ਹੈ ਜੀ।
ਉਹ ਡੈਥ ਹੋਈ, ਉਦੋਂ ਪੁਲਿਸ ਨੂੰ ਪਤਾ ਲੱਗਾ।
ਕੈਮਰੇ ਫੇਸ ਕਰਾਓ ਸਾਰੇ ਯਾਰ।
ਔਰ ਇਹ- ਇਹਦੇ ਸੰਬੰਧ ਚ ਅਜੇ ਉਹਨਾਂ ਨੇ ਕਿਹੜੀ ਕੋਈ ਕਿਸੇ ਦੇ ਬਾਰੇ ਨੇ ਕੋਈ ਸ਼ਿਕਾਇਤ ਕੀਤੀ ਹੈ ਜੀ ਫਲਾਣੇ ਬੰਦੇ ਨੇ ਆਹ ਕੀਤਾ ਜੀ।
ਸਰ,
ਠੀਕ ਹੈ, ਉਹਦੇ ਵਿੱਚ ਅਸੀਂ ਜਿਹੜਾ ਹੈਗਾ, ਜੋ ਸਾਨੂੰ ਇੱਥੋਂ ਲੋਕਾਂ ਦੀਆਂ ਇਨਪੁਟਸ ਆਈਆਂ ਵੀ ਇੱਥੇ ਕੋਈ ਮਾੜੇ ਅਨਸਰ ਹੈ ਔਰ ਉਹਦੇ ਬਾਰੇ ਅਸੀਂ ਆਪਣਾ ਪੁਲਿਸ ਦੇ ਤਰੀਕੇ ਨਾਲ
ਸਾਰੇ ਕੈਮਰੇ ਫੇਸ ਕਰਵਾਓ ਯਾਰ।
ਚੌਂਕੀ ਇੰਚਾਰਜ ਉੱਤੇ ਇਲਜ਼ਾਮ ਲਾਏ ਜਾ ਰਹੇ ਪੈਸੇ ਲੈਣ ਦੇ,
ਉਹ ਵੀ ਵੈਰੀਫਾਈ ਕੀਤੇ ਜਾਣਗੇ ਜੀ। ਇਲਜ਼ਾਮ ਜਿਹੜੇ ਕੋਈ ਲੱਗੇ ਆ, ਉਹਨਾਂ ਦੇ ਬਾਰੇ ਪੂਰੀ ਗੰਭੀਰਤਾ ਨਾਲ ਧਿਆਨ ਨਾਲ ਉਹਨੂੰ ਸੁਣਿਆ ਜਾਊਗਾ ਔਰ ਕਾਰਵਾਈ ਵੀ ਕੀਤੀ ਜਾਊਗੀ।
ਤੇ ਉਹ ਇੱਕ ਸਰ ਹੁਣ ਮੰਗ ਕੀਤੀ ਗਈ ਹੈ ਚੌਂਕੀ ਇੰਚਾਰਜ ਨੂੰ ਚੇਂਜ ਕਰਨ ਦੀ ਕਿ
ਉਹਦੇ ਵਿੱਚ ਠੀਕ ਹੈ ਜੀ, ਜੇ ਉਹਦੇ ਵਿੱਚ ਜਿੱਦਾਂ ਦਾ ਵੀ ਉਹ ਕਸੂਰਵਾਰ ਪਾਇਆ ਔਰ ਉਹ- ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਨੂੰ ਮਨੀਟਰ ਕਰਾਂਗੇ।
ਜਿਹੜੇ ਤੁਹਾਨੂੰ ਲਾਈਵ ਹੋ ਕੇ ਤੁਹਾਨੂੰ ਸਾਹਮਣੇ ਦੱਸਿਆ, ਕਿਸੇ ਨੇ ਚਾਲੀ ਹਜ਼ਾਰ ਕਿਹਾ, ਕਿਸੇ ਨੇ ਕੁਛ ਕਿਹਾ, ਇੱਕ ਬੱਚੇ ਨੂੰ ਕਿਹਾ ਪੜ੍ਹਾਈ ਵਾਸਤੇ, ਉਹਨਾਂ ਕੋਲ ਪੰਜ ਹਜ਼ਾਰ ਲਿਆ, ਤੁਹਾਨੂੰ ਸਾਢੇ ਸੱਤ।
ਦੇਖੋ, ਇਹ ਜਿਹੜੀ ਕੋਈ ਰਿਸ਼ਵਤ ਦੇ ਐਲੀਗੇਸ਼ਨ ਹੈ, ਬੜੇ ਗੰਭੀਰ ਆ ਔਰ ਜੇ ਕੋਈ ਇਸ ਤਰ੍ਹਾਂ ਦੀ ਕੋਈ ਹੋਏਗੀ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਉਸ ਜਗ੍ਹਾ ਦੇ ਉੱਤੇ ਜਿੱਥੇ ਨਸ਼ਾ ਕੀਤਾ ਜਾਂਦਾ
ਸਰ ਜਿਹੜਾ ਸਰ ਹਮੇਸ਼ਾ ਦੇਖਿਆ ਜਾਂਦਾ ਕਿ ਛੋਟੇ ਤਸਕਰਾਂ ਤੇ ਤਾਂ ਕਾਰਵਾਈ ਹੋ ਜਾਂਦੀ, ਜਿਹੜੇ ਉੱਪਰਲੇ ਹੁੰਦੇ ਆ ਉਹਨਾਂ ਉਹ ਕਦੀ ਕ- ਮਤਲਬ ਕਾਬੂ ਨਹੀਂ ਆਉਂਦੇ।
ਨਹੀਂ, ਇਹ ਬਿਲਕੁਲ ਨਹੀਂ ਇਸ ਤਰ੍ਹਾਂ ਹੁੰਦਾ। ਉਹ ਕਈ ਵਾਰੀ ਕੋਈ ਹੁੰਦਾ ਵੀ ਜਿਹੜਾ ਛੋਟਾ ਫੜਿਆ ਗਿਆ, ਉਹਨੂੰ ਇਕੱਲਾ ਛੱਡ ਦਿੰਦੇ, ਉੱਤੇ ਵੀ ਤਾਂ ਕਾਰਵਾਈ ਹੋਣੀ ਹੈ।
ਸਰ, ਜਿਸ ਜਗ੍ਹਾ ਦੇ ਉੱਤੇ ਨਸ਼ਾ ਕਰਦੇ ਨੇ, ਉਹ ਚੰਦ ਜਾਂ ਕਦਮਾਂ ਦੂਰੀ ਤੇ ਦੱਸੀ ਜਾ ਰਹੀ, ਉੱਥੇ ਕੋਈ ਕਾਰਵਾਈ ਕੀਤੀ ਜਾਏਗੀ?
ਕਰ ਰਹੇ ਹਾਂ ਜੀ, ਉਹ ਕਰਕੇ ਤੁਹਾਨੂੰ ਸਾਰਿਆਂ ਨੂੰ।
ਡੀਸੀਪੀ ਸਾਹਿਬ, ਜਿਹੜਾ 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 ਅੱਜ ਧਰਨਾ ਲੱਗਾ ਹੈ, ਇਹਦੇ ਬਾਰੇ ਮਾੜਾ ਬਿਊਰਾ ਤੇ ਜੋ ਧਰਨਾ ਕੀ ਡਿਮਾਂਡ ਹੈ?
ਹੋਈ ਹੈ ਜੀ, ਉਹਦੇ ਵਿੱਚ ਇਹਨਾਂ ਵੱਲੋਂ ਇਹ ਆ ਵੀ ਜਿਹੜਾ ਹੈਗਾ ਅਹ, ਇੱਥੇ ਕੁਛ ਇਸ ਤਰ੍ਹਾਂ ਦਾ ਹੋਇਆ, ਪਰ ਇਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਬੱਚੇ ਦੀ ਡੈਥ ਦਾ ਕਾਰਨ ਕੀ ਦੱਸ ਰਹੇ
ਇਹਦੇ ਵਿੱਚ ਇਹ ਤਾਂ ਡਾਕਟਰ ਦੱਸ ਸਕਦੇ ਨਾ ਮੈਂ ਦੱਸ ਸਕਦਾ, ਨਾ ਕੋਈ ਹੋਰ ਦੱਸ ਸਕਦਾ। ਕੋਈ ਗੱਲ ਨਹੀਂ, ਇਹਦੇ ਬਾਰੇ ਸਾਰਾ ਵੈਰੀਫਾਈ
ਸਰ ਸਰ ਕੱਲੇ ਵੈਸਟ ਨਹੀਂ, ਆਪਾਂ ਜੇ ਗੱਲ ਕਰੀਏ ਨਾਰਥ ਦੇ ਵਿੱਚ, ਸੈਂਟਰ ਦੇ ਹਲਕੇ ਦੇ ਵਿੱਚ, ਹੋਰ ਕਿ ਬਾਕੀ ਸ਼ਹਿਰਾਂ 'ਚ ਵੀ ਅ, ਸਰ ਵਿਕ ਰਿਹਾ ਨਸ਼ਾ, ਉਹਦੇ ਬਾਰੇ ਕੀ ਕਹੋਗੇ?
ਇਹ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਇਨ ਫਿਊਚਰ ਜਿਹੜਾ ਤੁਹਾਨੂੰ ਵੇਖਣ ਨੂੰ ਮਿਲੂਗਾ ਵੀ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਹੋਈਆਂ ਔਰ ਸਾਰੀ ਪਲੈਨਿੰਗ ਦੇ ਨਾਲ ਕੰਮ।
ਸਰ, ਉਸ ਜਗ੍ਹਾ ਤੇ ਵੀ ਰੇਡ ਕਿੱਥੇ ਜਾਏਗੀ?